ਫੇਕੋ ਮੈਂ ਕਿਉਂਕਿ ਫਨਕਦਾ ਸੀਜ਼ਨ ਚੱਲ ਰਿਹਾ ਕਣਕ ਮੰਡੀਆਂ 'ਚ ਆ ਰਹੀ ਆ ਖਰੀਦੀ ਹੋ ਰਹੀ ਆ ਉਹਦੀ ਹਰ ਚੀਜ਼ ਦੇਖਣ ਲਈ ਆਪਣੇ ਪਾਰਲੀਮੈਂਟ ਦੇ ਸਾਰੀਆਂ ਮੰਡੀਆਂ ਦਾ ਮੈਂ ਤੋਰਾ ਕਰ ਰਿਆਂ ਜਾ ਰਿਹਾ ਔਰ ਉਥੇ ਅੱਜ ਦਾ ਵੀ ਪੈ ਗਿਆ वैसे ਢੇਰੀਆਂ ਤੇ ਵੀ ਜਾਂਦੇ ਸੀ ਪਰ ਢੇਰੀ ਤੋਂ ਹੁਣ ਉਹ ਵਰਪਾਲ ਚੱਕਾਂਗੇ ਤੇ ਮੇਰੇ ਖਲ ਠੀਕ ਨਹੀਂ ਰਹੂਗਾ ਲੇਕਿਨ ਮਕਸਦ ਇਹ ਸੀ ਕਿ ਜਿਮੀਦਾਰ ਜਿਹੜੇ ਆਏ ਆ ਉਹਨਾਂ ਨਾਲ ਗੱਲ ਕਰਾਂਗੇ ਆਰਤੀਆਂ ਨਾਲ ਗੱਲ ਕਰਾਂਗੇ ਮਜ਼ਦੂਰ ਜਿਹੜੇ ਨੇ ਐਕਾਊਂਟੈਂਟ ਨੇ ਸਾਰਿਆਂ ਨਾਲ ਗੱਲ ਕਰਾਂਗੇ ਔਰ ਜਾਣਾਂਗੇ ਕਿ ਕਿਵੇਂ ਕੀ ਹਾਲਤ ਚੱਲ ਰਹੀ ਆ ਕਿਵੇਂ ਕੰਮ ਚੱਲ ਰਿਹਾ ਠੀਕ ਹੈ ਜੀ ਔਰ ਇੱਥੇ ਜਿਹੜੀ ਮੀਟਿੰਗ ਕੀਤੀ ਆ ਆੜਤੀਆਂ ਨੇ ਅਕਾਊਂਟੈਂਟ ਨੇ ਸ਼ੈਲਰ ਵਾਲੇ ਆਏ ਹੋਏ ਔਰ ਸਾਰੇ ਲੋਕ ਸਮਰਾਲਾ ਦੇ ਆਸ ਕੰਪਲੈਕਸ ਦੇ ਲੋਕ ਆਏ ਹੋਏ ਔਰ ਤੁਸੀਂ ਸਾਰਿਆਂ ਦੇ ਭਾਸ਼ਣ ਨਹੀਂ ਸੁਣ ਲਿਆ ਮੈਂ ਤਾਂ ਹਮੇਸ਼ਾ ਕਿਸਾਨਾਂ ਦੇ ਆੜਤੀਆਂ ਦੇ ਸ਼ੈਲਰ ਵਾਲਿਆਂ ਦੇ ਪੱਖ ਚ ਕੰਮ ਕੀਤਾ ਬੋਲਿਆਂ ਵੀ ਔਰ ਇਹਨਾਂ ਦਾ ਹਰ ਸੰਭਵ ਕੰਮ ਮੈਂ ਕਰਾ ਕੇ ਦਿੱਤਾ ਅਸੰਭਵ ਵੀ ਕਰਾਤਾ ਹੈ ਫਰਕ ਅਸੰਭਵ ਕੰਮ ਸੀ ਉਹ ਵੀ ਕਰਾਤਾ ਕਿਉਂ ਜੀ ਜੀ ਤੇ ਮੈਂ ਬੇਨਤੀ ਕੀਤੀ ਆ ਸਾਰਿਆਂ ਨੂੰ ਕਿ ਭਾਈ ਮੇਰੇ ਪਿਛਲੇ ਰਿਕਾਰਡ ਨੂੰ ਦੇਖਦੇ ਹੋਏ ਪਾਰਲੀਮੈਂਟ ਦੇ ਵੀ ਔਰ ਜਿਹੜੇ ਤੁਹਾਡੇ ਕੰਮ ਕਰਾਏ ਆ ਔਰ ਜਿਹੜਾ ਸਟੈਂਡ ਮੈਂ ਪਾਰਲੀਮੈਂਟ ਦੇ ਤੁਹਾਡੇ ਲਈ ਰੱਖਿਆ ਹੱਥ ਜੋੜ ਕੇ ਬੇਨਤੀ ਕੀਤੀ ਆ ਕਿ ਸਭ ਜਗ੍ਹਾ ਮੇਰੇ ਲਈ ਇਸ ਗੱਲ ਨੂੰ ਪਹੁੰਚਾਓ ਕਿ ਡਾਕਟਰ ਅਮਰਜੀਤ ਨੂੰ ਦੁਬਾਰਾ ਐਮਪੀ ਬਣਾਓ ਔਰ ਉਹਨੂੰ ਪਾਰਲੀਮੈਂਟ ਡਾਕਟਰ ਸਾਹਿਬ ਜਿਵੇਂ ਇਹ ਵਿਰੋਧੀ ਪਾਰਟੀਆਂ ਨੇ ਸ਼੍ਰੋਮਣੀ ਕਾਲੇ ਪੱਗ ਦੀ ਆਪ ਪਾਰਟੀ ਉਹ ਕਹਿੰਦੇ ਬਈ ਨੇ ਤੁਸੀਂ ਮੌਜੂਦਾ 2019 ਤੋਂ 2024 ਦਾ ਐਮਪੀ ਰਹੇ ਹੋ ਪਰ ਤੁਸੀਂ ਗਾਇਬ ਰਹੇ ਹੋ ਹਲਕੇ ਦੇ ਕੀ ਕਹਿਣਾ ਚਾਹੁੰਦੇ ਹੋ ਦੇਖੋ ਉਹਨਾਂ ਨੂੰ ਕੋਈ ਉਹਨਾਂ ਕੋਲ ਮੁੱਦਾ ਨਹੀਂ ਹੈਗਾ ਆ ਹਲਕਾ ਇੰਚਾਰਜ ਖੜੇ ਕਿਉਂ ਭਾਈ ਕੋਈ ਪਿੰਡ ਨਹੀਂ ਬਚਿਆ ਜਿੱਥੇ ਮੈਂ ਗਿਆ ਨਹੀਂ ਬਿਲਕੁਲ ਉਹ ਗੱਲ ਦਾ ਕਰਨ ਸਾਹਮਣੇ ਐਵੇਂ ਹੀ ਗੱਲ ਕਰੀ ਜਾਂਦੇ ਆ ਦੇਖੋ ਮੈਂ ਜਿੰਨਾ ਵੀ ਪਾਰਲੀਮੈਂਟ ਅਟੈਂਡ ਕਰਕੇ ਔਰ ਕਰੋਨਾ ਦਾ ਪੀਰੀਅਡ ਛੱਡ ਕੇ ਮੈਂ ਜਿੰਨੇ ਮੈਕਸਿਮ ਜਗ੍ਹਾ ਜਾ ਸਕਦਾ ਹਾਂ ਉੰਨੀ ਜਗ੍ਹਾ ਗਿਆ ਇਹ ਉਹਨਾਂ ਦਾ ਕਿਉਂਕਿ ਮੇਰੇ ਖਿਲਾਫ ਕੋਈ ਮੁੱਦਾ ਨਹੀਂ ਆ ਕਿਉਂ ਜੀ ਕੋਈ ਮੁੱਦਾ ਨਹੀਂ ਆ ਤੇ ਕਹਿੰਦੇ ਅਰੇ ਕਿਉਂ ਨਹੀਂ ਆਇਆ ਆ ਖੜੇ ਹੱਥੋਂ ਜੀ ਤੁਸੀਂ ਦੱਸੋ 2 ਸਾਲ ਤੁਸੀਂ ਤੁਸੀਂ ਸਵਾਲੇ ਵਿਧਾਨ ਸਭਾ ਹਲਕੇ ਨੂੰ ਪੂਰਾ ਟਾਈਮ ਕੋਈ ਪਿੰਡ ਨਹੀਂ ਛੱਡਿਆ ਕਿਹੜੀਆਂ ਗੱਲਾਂ ਕਰਦੇ ਆ ਜੋ ਮਰਜੀ ਕਹੀ ਜਾਣ ਬਈ اپੋਜੀਸ਼ਨ ਵਾਲੇ ਆ ਉਹਨਾਂ ਨੇ ਮੇਰੇ ਖਿਲਾਫ ਕੁਝ ਤਾਂ ਕਹਿਣਾ ਹੀ ਆ ਹੋਰ ਤਾਂ ਕੋਈ ਗੱਲ ਹੈ ਨਹੀਂ ਆ ਕੋਈ ਜਗ੍ਹਾ ਨਹੀਂ ਛੱਡੀ ਸ਼ਾਇਦ ਹੀ ਕੋਈ ਪਿੰਡ ਬਚ ਗਿਆ ਹੋਊਗਾ ਜੋ ਕੋਈ ਮੁਹੱਲਾ ਬਚ ਗਿਆ ਉਹ ਜਿੱਥੇ ਮੈਂ ਨਾ ਪਹੁੰਚਿਆ ਹੋਊਗਾ ਐਮਪੀ ਲੈਡ ਮੇਰੇ ਕੋਲ 18 ਕਰੋੜ ਸੀ 18 ਦਾ 18 ਮੰਡਿਆ ਔਰ ਜਿੰਨੇ ਮਸਲੇ ਜਿਸ ਹਲਕੇ ਦੇ ਮੇਰੇ ਨੋਟਿਸ ਚ ਆਏ ਅੱਜ ਤੇ ਸਭ ਤੋਂ ਪਹਿਲਾਂ ਜਿਹੜਾ ਆ ਸੰਰਾਲੇ ਵਾਲਾ ਜਿਹੜਾ ਆ ਪੋਲਾ ਮੈਂ ਬਣਵਾ ਕੇ ਦਿੱਤਾ ਕਿਉਂ ਜੀ ਬਿਲਕੁਲ ਮੈਂ ਬਣਵਾ ਕੇ ਦਿੱਤਾ ਔਰ ਹੋਰ ਕਈ ਚੀਜ਼ਾਂ ਟ੍ਰੇਨਾਂ ਕੋਈ ਰੁਕਵਾਈਆਂ ਆ ਕਰਾ ਉਹ ਕਰਾ ਮੈਂ ਤੇ ਇੰਨਾ ਕੁਝ ਕਰਾਇਆ ਅਰੇ ਆ ਜਿਹੜਾ ਐਮਪੀ ਦੀ ਜੀ ਨੇ ਟਿਕਟ ਲਈ ਆ ਇਹ 5 ਸਾਲ ਐਮਐਲਏ ਰਿਆ ਰਿਕਾਰਡ ਕਢਵਾ ਕੇ ਦੇਖ ਲੋ ਇੱਕ ਵਾਰੀ ਵੀ ਅਸੈਂਬਲੀ ਚ ਖੜਾ ਹੋ ਕੇ ਬਸੀ ਪਠਾਣਾ ਲਈ ਬੋਲਿਆ ਸੱਚਾ ਜੀ ਇੱਕ ਵਾਰੀ ਚੌਥੀ ਪਾਰਟੀ ਆ ਗੱਲ ਬਦਲੂਆ ਤੇ ਇਹਨਾਂ ਨੇ ਤਾਂ ਹੋਰ ਕੋਈ ਗੱਲ ਨਹੀਂ ਆਇਆ ਨਹੀਂ ਉਹਨੇ ਬਸ ਹੀ ਪਠਾਣਾ ਹਲਕੇ 80 ਨੱਬਾ ਪਿੰਡਾਂ 'ਚ ਮੈਂ ਉੱਥੇ ਗਿਆ ਹੋਇਆ ਮੇਰੇ ਸਾਹਮਣੇ ਗੱਲ ਕਰਨ ਨਾ ਪਿੱਠ ਪਿੱਛੇ ਦਾ ਤੁਸੀਂ ਕੁਝ ਵੀ ਕਹੀ ਜਾਓਗੇ ਅਕਾਲੀ ਦਰਬਾਰ ਵਾਲੋ ਇਹ ਵੀ ਕਿਹਾ ਜਾਂਦਾ ਵਾ ਜਿਹੜੇ ਜੀਪੀ ਜੀਪੀ ਨੇ ਉਹਨਾਂ ਦਾ ਥੋੜਾ ਜਿਹਾ ਸਮਝੌਤਾ ਵਾ ਆਮ ਆਦੀ ਬਲਦ ਦੇ ਤਾਂ ਰਸਦਾ ਉਹ ਤਾਂ ਅਗਰ ਵੀ ਆਰੇ ਸਾਡੇ ਨਾਲ ਉਹਨਾਂ ਦਾ ਕੀ ਸਮਝੌਤਾ ਹੈਗਾ ਅਜੀਤਾ ਆਮ ਆਦਮੀ ਪਾਰਟੀ ਦੇ ਇੱਥੇ ਉਹਨਾਂ ਨੇ ਪਛੜਨੀ ਦਿੱਤਾ ਕਿਹਨਾ ਸਮਝੌਤਾ ਜੀ ਸਾਡਾ ਅਸੀਂ ਪੰਜਾਬ 'ਚ ਬਿਲਕੁਲ ਸਮਝੌਤਾ ਨਹੀਂ ਕੀਤਾ ਹੈਗਾ ਉਹਦੇ ਕੁਝ ਕਾਰਨ ਸੀ ਨਹੀਂ ਸਮਝੌਤਾ ਕੀਤਾ ਕਿਉਂਕਿ ਅਸੀਂ ਇਹਨਾਂ ਦਾ ਰਾਜ ਆ ਅਸੀਂ ਮੇਨ اپੋਜੀਸ਼ਨ ਪਾਰਟੀ ਆ ਅਸੀਂ ਤਿਆਰ ਨਹੀਂ ਸੀ ਕਿ ਇਹਨਾਂ ਨਾਲ ਸਮਝੋਤਾ ਕਰੀਏ ਬੀਜੇਪੀ ਵਿਰੋਧੀ ਕਹਿੰਦੇ ਵੱਡੇ ਵੱਡੇ ਜੋ ਨੇਤਾ ਨੇ 400 ਬਾਰ ਦਾ ਵਾਦਾ ਕਰਦੇ ਨੇ ਦਾਵਾ ਤੇ ਉਮੀਦਵਾਰ ਅਜੇ ਤੱਕ ਆਇਆ ਨਹੀਂ ਹੈਗਾ ਐ ਹੈਗਾ ਦੇਖੋ ਪੰਜਾਬ ਚ ਉਹਨਾਂ ਨੂੰ ਹੌਲੀ ਹੌਲੀ ਸਮਝ ਆ ਰਹੀ ਹੈ ਜਿਹੜੇ 2000 ਉਮੀਦਵਾਰ ਦਿੱਤੇ ਸੀ ਉਹਨਾਂ ਨੂੰ ਕੋਈ ਕਿਤੇ ਵੜਨ ਦਿੰਦਾ ਨਹੀਂ ਹੈਗਾ ਲੋਕ ਵਿਰੋਧ ਕਰ ਰਹੇ ਆ ਉਹਨਾਂ ਦਾ ਉਹ ਬੀਜੇਪੀ ਦੀ ਔਰ ਮੋਦੀ ਜੀ ਦੀ ਜਿਹੜੀਆਂ ਨੀਤੀਆਂ ਸੀ 10 ਸਾਲ ਦੀਆਂ ਉਹਨਾਂ ਦਾ ਵਿਰੋਧ ਹੋ ਰਿਹਾ ਫੀਲਡ ਵਿੱਚ ਇਸ ਕਰਕੇ ਐਸ ਹਲਕੇ 'ਚ ਉਹਨਾਂ ਨੂੰ ਤਕਲੀਫ ਹੋ ਰਹੀ ਆਮ ਪਾਰਟੀ ਕੋਲ ਕਿਹੜਾ ਉਮੀਦਵਾਰ ਸੀ ਆ ਸਾਡੇ ਵਾਲਾ ਇੱਕ ਬੰਦਾ ਪੱਟ ਕੇ ਲੈ ਗਏ ਅਰੇ ਆਪਣਾ ਬੰਦਾ ਤੁਸੀਂ ਤਾਂ ਕਹਿੰਦੇ ਸੀ ਜਿਹੜੇ ਸਾਡੇ ਤੱਪੜ ਪਿਛੌਣ ਵਾਲੇ ਉਹਨਾਂ ਨੂੰ ਟਿਕਟ ਤੇ ਆ ਕੇ ਰਾਂਗੇ ਤੱਪੜ ਪਿਛੌਣ ਆ ਰਹੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਅਮਜੀਦ ਬਿੱਟੂ ਵੀ ਕਿਨੇ ਲੋਹੇ ਆਣੇ ਤਾਂ ਭਾਜਪਾ ਦੇ ਵਿੱਚ ਉਹ ਕਿਉਂ ਵੇਨੇ ਅਰੇ ਉਹ ਭਾਈ ਨੂੰ ਉਹਦਾ ਮਿੱਟੂ ਤੋਂ ਭਾਈ ਉਹਦਾ ਜਵਾਬ ਲੋ ਫਿਰ ਤੋਂ ਕਿਉਂ ਪੁੱਛ ਰਹੇ ਹੋ ਕਾਂਗਰਸ ਤੋਂ ਸੰਤੁਸ਼ਟ ਨਹੀਂ ਸੀ ਤਾਂ ਕਰਕੇ ਮੈਂ ਕਿਵੇਂ ਕਹਿ ਸਕਦਾ ਯਾਰ ਇਹ ਤਾਂ ਉਹਨਾਂ ਦਾ ਸਵਾਲ ਆ ਮੈਂ ਕਿਵੇਂ ਕਹਿ ਸਕਦਾ ਪਰ ਜਿਹੜੇ ਲੋਕ ਪਾਰਟੀਆਂ ਛੱਡਦੇ ਆ ਮੈਂ ਸਿਧਾਂਤਕ ਤੌਰ ਤੇ ਇਹ ਕਹਿਣਾ ਚਾਹੁੰਦਾ ਕਿ ਉਹ ਕੋਈ ਚੰਗਾ ਕੰਮ ਨਹੀਂ ਕਰਦੇ ਖਰਾਬ ਕੰਮ ਕਰਦੇ ਚਾਰ ਬੜ ਜੇਤੂ ਵੀ ਤੈਗਦੇ ਮੂਸੀਨ ਢਿੱਲੂ ਤੁਹਾਡਾ ਨਾ ਚੋਣ ਪਰਚਾ ਕੇ ਉਹਨਾਂ ਕੋਈ ਪਰਿਵਾਰ ਵੀ ਦੇਖਣ ਨੂੰ ਨਹੀਂ ਮਿਲ ਰਿਹਾ ਕਿ ਦੋਫੜ ਹੋਈ ਵੀ ਕਾਂਗਰਸ ਅਰੇ ਨਹੀਂ ਭਾਈ ਤੂੰ ਤਾਂ ਤੈਨੂੰ ਸਾਰਾ ਹੀ ਦੋਫੜ ਲੱਗਦਾ ਹੈਗਾ ਆ ਪੱਪੀ ਕੌਣ ਆ ਆ ਕੌਣ ਆ ਪੱਪੀ ਖੜਾ ਕੋਣ ਆ ਜੀ ਹਾਂ ਕਾਂਗਰਸ ਪਾਰਟੀ ਕੋਣ ਹੈ ਇੱਕ ਮੋਟਾ ਜੀ ਸਾਰੀ ਢਿੱਲੋਂ ਵਰਗਾ ਦੀ ਗੱਲ ਕਰ ਰਹੇ ਇਹ ਢਿੱਲੋਂ ਪਰਿਵਾਰੀਆਂ ਪਈ ਦੱਸਦੇ ਤੂੰ ਬਿਲਕੁਲ ਜੀ ਬਿਲਕੁਲ ਮੈਂ ਢਿੱਲੋਂ ਪਰਿਵਾਰੀਆਂ ਨਾਲ ਮਿਲ ਕੇ ਆਇਆ ਉਹਨਾਂ ਦੇ ਕਾਂਗਰਸ ਪਾਰਟੀ ਇਹ ਨਹੀਂ ਆ ਉਹਨਾਂ ਦੇ ਗ੍ਰੈਂਡਸਨ ਔਰ ਇਹ ਪੱਪੀ ਜੀ ਦੀ ਪੱਪੀ ਜੀ ਦੀ ਡਿਊਟੀ ਲਈ ਕਿ ਨਹੀਂ ਪੱਪੀ ਜੀ ਨਾਲ ਕਿਹੜੇ ਮੁੱਦੇ ਨੂੰ ਲੈ ਕੇ ਲੋਕਾਂ ਨੇ ਕਿਹਾ ਨਹੀਂ ਬੱਚਾ ਮੈਂ ਆਪਣੀ ਪਿਛਲੀ ਜਿਹੜੀ ਪਾਰਲੀਮੈਂਟ ਦੀ ਪਰਫਾਰਮੈਂਸ ਦਾ ਇਕੇਰੀ ਔਰ ਜੋ ਮੈਂ ਕੰਮ ਕਰਾਇਆ ਜੋ ਮੈਂ ਉਸ ਤੇ ਬੋਲੇ ਆ ਹਾਰੀ ਪਾਰਲੀਮੈਂਟ ਦਾ ਪੰਜਾਬ ਦੇ ਮੁੱਦੇ ਕਿਸਾਨਾਂ ਦੇ ਮੁੱਦੇ ਹਰ ਆਦਮੀ ਦਾ ਆੜਤੀਆਂ ਦਾ ਮੁੱਦਾ ਚਾਹੇ ਇੰਡਸਟਰੀ ਦਾ ਮੁੱਦਾ ਸੀ ਮੈਂ ਔਰ ਰੇਲਵੇ ਨੈਸ਼ਨਲ ਹਾਈਵੇ ਕੋਈ ਮੇਰੇ ਖਿਆਲ ਮੁੱਦਾ ਨਹੀਂ ਹੈ ਜਿਹੜਾ ਮੈਂ ਪਾਰਲੀਮੈਂਟ ਚੱਕਿਆ ਨਹੀਂ ਔਰ ਮੈਂ ਕੋਸ਼ਿਸ਼ ਕੀਤੀ ਆ ਕਿ ਜ਼ਿਆਦਾ ਤੋਂ ਜ਼ਿਆਦਾ ਇੱਥੇ ਕੰਮ ਕਰਾ ਲਾਂ ਪਰ اپੋਜੀਸ਼ਨ ਐਲਪੀ ਦੀ ਇੱਕ ਲਿਮਿਟੇਸ਼ਨ ਵੀ ਰਹਿੰਦੀ ਆ ਉਹਦੀ ਇੱਕ ਸੀਮਾ ਰਹਿੰਦੀ ਆ ਫੇਰ ਵੀ ਬਹੁਤ ਸਾਰੇ ਕੰਮ ਨੇ ਕਰਉਣ 'ਚ ਸਫਲ ਹੋਇਆ ਔਰ ਅਗਲੀ ਵਾਰ ਸਾਡੀ ਉਹ ਸਰਕਾਰ ਬਣ ਰਹੀ ਹੈ ਕੋਈ ਕੰਮ ਨਹੀਂ ਛੱਡਾਂਗੇ ਸਾਰੇ ਕੰਮ ਕਰਾ ਦੇ